ਕਿਤੇ ਦੋ ਐਕਸੀਡੈਂਟ ਹੋ ਜਾਂਦੇ, ਕਿਤੇ ਜਗ੍ਹਾ ਏਡੀ ਜਾਰੀ ਆ, ਇਹ ਟੱਕਰ ਸਾਹਿਬ ਗੁਰਦੁਆਰਾ ਬਣ ਗਿਆ ਹੁਣ ਇੱਥੇ। ਉੱਥੇ ਲਿਆ ਕੇ ਦੋ ਲੰਡੂ ਜਿਹੇ ਬੰਦੇ ਬਿਠਾ ਦਿੰਦੇ ਆ, ਉਹ ਟੋਕਰਾ ਰੱਖ ਲੈਂਦੇ ਆ, ਗੁਰਦੁਆਰਾ ਟੱਕਰ ਸਾਹਿਬ ਬਣ ਗਿਆ। ਤੀਜੀ ਪੀੜ੍ਹੀ ਨੇ ਪੁੱਛਿਆ ਕਰਨੀ ਆ, ਇੱਥੇ ਜ਼ਰੂਰ ਕਿਸੇ ਦੀ ਟੱਕਰ ਹੋਈ ਹੋਣੀ ਆ। ਉਹ ਕਾਰਨ ਲੱਭ ਕੇ ਵੇਖੋ। ਪਿੱਛੇ ਜੇ ਇੱਕ ਆਰਟੀਕਲ ਆਇਆ ਸੀ ਨਾ, ਧਿਆਨ ਨਾਲ ਸੁਣਿਓ, ਇੱਕ ਆਰਟੀਕਲ ਆਇਆ ਸੀ, ਜਿਹੜੇ ਪੜ੍ਹੇ ਲਿਖੇ ਬੰਦੇ ਉਹ ਕਿੱਦਾਂ ਸੋਚਦੇ ਆ ਵੀ ਇੱਕ ਫਾ ਇੱਕ ਰੇਲ ਦਾ ਟਰੈਕ ਸੀ ਤੇ ਉੱਥੇ ਨਾ ਉਹ ਫਾਟਕ ਨਹੀਂ ਸੀ ਲੱਗਾ, ਪਿੰਡ ਸੀ, ਤੇ ਜਦੋਂ ਵੀ ਕਿਤੇ ਆਉਣਾ ਕੋਈ ਐਕਸੀਡੈਂਟ ਵਾਪਰ ਜਾਣਾ ਤੇ ਕਹਿੰਦੇ ਇਲਾਕੇ ਦੇ ਬੰਦੇ ਇਕੱਠੇ ਹੋ ਗਏ, ਕਹਿੰਦੇ ਜੀ ਬੜੇ ਇੱਥੇ ਨੁਕਸਾਨ ਹੋ ਚੁੱਕਾ, ਆਪਾਂ ਇੱਥੇ ਅਖੰਡ ਪਾਠ ਕਰਾਈਏ। ਉਗਰਾਹੀ ਕਰ ਲਈ ਉਹਨਾਂ ਇਲਾਕੇ ਦੋ ਤਿੰਨਾਂ ਪਿੰਡਾਂ ਚੋਂ, ਅਖੰਡ ਪਾਠ ਹੋਏਗਾ, ਮੁੜ ਕੇ ਇੱਥੇ ਮਹਾਂਪੁਰਖ ਆਉਣਗੇ, ਜਲੇਬੀਆਂ ਦੇ ਲੰਗਰ ਲੱਗਣਗੇ, ਪਕੌੜਿਆਂ ਦੇ ਲੰਗਰ ਲੱਗਣਗੇ, ਢੋਲਕੀਆਂ ਚਿਮਟੇ ਛੈਣੇ ਵੱਜਣਗੇ। ਤੇ ਉਹਨਾਂ ਚੋਂ ਇੱਕ ਪੜ੍ਹਿਆ ਲਿਖਿਆ ਬੰਦਾ ਆਂਦਾ ਵੀ ਇਹ ਸਾਰਾ ਕੁਝ ਵਾਪਰਨ ਤੋਂ ਬਾਅਦ ਕੋਈ ਗਰੰਟੀ ਦੇਊ ਲਿਖ ਕੇ ਵੀ ਦੁਬਾਰਾ ਇੱਥੇ ਐਕਸੀਡੈਂਟ ਨਹੀਂ ਹੋਊਗਾ? ਉਹ ਚੁੱਪ ਕਰ ਗਿਆ। ਉਹਦੇ ਵੀ ਇਹ ਤੇ ਗਰੰਟੀ ਹੈ ਨਹੀਂ। ਕਹਿੰਦਾ ਫਿਰ ਜੇ ਇਹ ਕੰਮ ਆਪਾਂ ਇਦਾਂ ਕਰ ਲਈਏ ਵੀ ਪੈਸੇ ਕਿੰਨੇ ਇਕੱਠੇ ਕਰਨੇ ਤੁਸਾਂ? ਇਹ ਆਰਟੀਕਲ ਆਇਆ ਸੀ ਵੀ ਇਦਾਂ ਵੀ ਹੋ ਸਕਦਾ, ਇੱਕ ਬੰਦਾ ਪੜ੍ਹਿਆ ਲਿਖਿਆ ਕਿੱਦਾਂ ਸੋਚਦਾ। ਉਹ ਕਹਿੰਦਾ ਤੁਸੀਂ ਜਿੰਨੇ ਪੈਸੇ ਇਕੱਠੇ ਕਰਨੇ ਆਪਾਂ ਕਰੀਏ ਇਕੱਠੇ ਪੈਸੇ, ਤੇ ਕੋਈ ਆਪਾਂ ਇੱਥੇ ਪਖੰਡ ਨਹੀਂ ਕਰਨਾ, ਕਿਸੇ ਬਾਬੇ ਨੂੰ ਸੱਦਣ ਦੀ ਲੋੜ ਨਹੀਂ। ਜੇ ਨਹੀਂ ਰੇਲਵੇ ਵਿਭਾਗ ਆਪਣੀ ਸੁਣਦਾ ਤੇ ਆਪਾਂ ਆਪਣੇ ਵੱਲੋਂ ਇੱਥੇ ਪ੍ਰਬੰਧ ਕਰ ਲਈਏ, ਇੱਧਰ ਵੀ ਬੈਰੀ ਬੈਰੀਕੇਡ ਲਾ ਦਈਏ, ਉੱਧਰ ਵੀ ਲਾ ਦਈਏ। ਜਦੋਂ ਟ੍ਰੇਨ ਵਾਲਿਆਂ ਨਾਲ ਸੰਪਰਕ ਕਰ ਲਈਏ, ਜਦੋਂ ਤੱਕ ਨਹੀਂ ਪ੍ਰਬੰਧ ਹੁੰਦਾ, ਜਦੋਂ ਟ੍ਰੇਨ ਆਉਣ ਵਾਲੀ ਹੋਵੇ ਤੇ ਆਪਾਂ ਖਲੋ ਜਾਈਏ। ਬੰਦਾ ਜਿਹੜੇ ਪੈਸੇ ਆਪਾਂ ਇਹਨਾਂ ਕੰਮਾਂ ਤੇ ਲਾਉਣੇ ਆ, ਉਹ ਬੰਦੇ ਨੂੰ ਤਨਖਾਹ ਦੇਈਏ, ਪਤਾ ਕਰ ਲਈਏ ਵੀ ਕਿੰਨੀ ਵਾਰ ਇੱਧਰ ਟ੍ਰੇਨ ਲੰਘਦੀ ਆ। ਹੋ ਸਕਦਾ ਇੰਨੇ ਪੈਸੇ ਲਾਉਣ ਨਾਲ ਆਪਣੇ ਇਲਾਕੇ 'ਚ ਦੁਬਾਰਾ ਘਟਨਾ ਕੋਈ ਵਾਪਰੇ ਨਾ। ਤੇ ਤੁਸੀਂ ਲੰਗਰ ਲਾ ਲੈਣਾ ਵਾ, ਹੋ ਸਕਦਾ ਟ੍ਰੇਨ ਉਸੇ ਦਿਨ ਹੀ ਆ ਜੇ। ਫਿਰ ਫਿਰ ਸਾਡੇ ਪਤਾ ਕੀ, ਇਹ ਜਿਹੜੇ ਬੁੱਧੀਜੀਵੀ ਆ ਨਾ, ਇਹਨਾਂ ਨੇ ਸਾਡੀ ਕੌਮ ਦਾ ਨੁਕਸਾਨ ਕੀਤਾ। ਉਹ ਬੁੱਧੀਜੀਵੀ ਤੇ ਬਣਨਾ ਔਖਾ ਹੈ, ਪਖੰਡੀਆਂ ਨੂੰ ਤਾਂ ਤੁਸੀਂ ਕਬਰਾਂ ਤੇ ਲੈ ਗਏ ਜੇ, ਬੁੱਧੀਜੀਵੀ ਤਾਂ ਤੁਸੀਂ ਬਣ ਦਿੰਦੇ ਨਹੀਂ। ਬੁੱਧੀਜੀਵ ਕੋਈ ਜੇ ਜਿਹਦੀ ਜਿਹਦਾ ਜਿਹਦੀ ਬੁੱਧ ਕੰਮ ਕਰੂਗੀ ਉਹ ਆਈ ਪੀ ਐਸ ਬਣੂ, ਜਿਹਦੀ ਬੁੱਧ ਕੰਮ ਕਰੂ ਉਹ ਐਸ ਐਸ ਪੀ ਬਣੂ, ਉਹ ਜ਼ਿਲ੍ਹੇ ਦਾ ਮਾਲਕ ਬਣੂ, ਉਹ ਜੱਜ ਬਣੂ। ਆ ਸਾਡੀਆਂ ਧੀਆਂ ਬਣੀਆਂ ਨੇ ਨਾ, ਉਹ ਬੁੱਧੀਜੀਵ ਸੀ, ਅੱਗੇ ਵਧੀਆਂ। ਤੇ ਸਾਡੇ ਗਾ ਜਿਹੜੇ ਜਿਹੜੇ ਚਾਹੁੰਦੇ ਨਹੀਂ ਵੀ ਸਾਡੀ ਕੌਮ ਦਾ ਵਿਕਾਸ ਹੋਵੇ, ਸ਼ਬਦ ਬੋਲਣਗੇ, ਇਹ ਬੁੱਧੀਜੀਵੀਆਂ ਨੇ ਸਾਡੇ ਦਾ ਕੌਮ ਦਾ ਨੁਕਸਾਨ ਕੀਤਾ। ਪੜ੍ਹਿਆ ਲਿਖਿਆ ਵਰਗ ਹੋਏਗਾ। ਜੇ ਸਾਡੇ ਵਿਦੇਸ਼ਾਂ 'ਚ ਬੱਚੇ ਪੜ੍ਹੇ ਸੀ, ਦੂਜੀਆਂ ਕੰਟਰੀਆਂ ਜਾ ਕੇ ਅਗਲੇ ਡਿਫੈਂਸ ਮਿਨਿਸਟਰ ਬਣੇ ਨੇ, ਦੂਜੀਆਂ ਕੰਟਰੀਆਂ ਜਾ ਕੇ ਉਹ ਮਿਨਿਸਟਰ ਬਣੇ ਆ, ਮੰਤਰੀ ਬਣੇ ਆ, ਉਹਨਾਂ ਨੇ ਉੱਚੇ ਉੱਚੇ ਅਹੁਦੇ ਸਾਂਭੇ ਆ, ਦੂਜੇ ਦੇਸ਼ਾਂ ਜਾ ਕੇ ਆਰਮੀ ਦੇ ਵਿੱਚ ਜਾ ਕੇ ਅਫਸਰ ਬਣੇ ਆ। ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਉੱਚ ਕੋਟੀ ਦੀ ਵਿੱਦਿਆ ਦਿਓ, ਉਹਨਾਂ ਨੂੰ ਸਮਝਾਓ ਕਿ ਤੁਹਾਡੇ ਪੱਲੇ ਕੁਝ ਪੈ ਸਕਦਾ ਹੈ। ਅਸੀਂ ਧੀਆਂ ਨਾਲ ਨਫ਼ਰਤ ਕਰ ਛੱਡੀ। ਇਸ ਸਾਲ ਕਿੰਨੇ ਕਿੰਨੀਆਂ ਧੀਆਂ ਜੱਜ ਬਣੀਆਂ ਨੇ। ਇੱਥੇ ਧੀ ਜੰਮ ਪਏ ਤੇ ਸਾਨੂੰ ਬੁਖਾਰ ਚੜ੍ਹ ਜਾਂਦਾ। ਕੋਈ ਟਾਵਾਂ ਟੱਬਰ ਹੀ ਹੈ ਜਿਹੜਾ ਅੰਦਰੋਂ ਅਰਦਾਸ ਕਰਦਾ ਸਾਡੇ ਘਰ ਧੀ ਹੋਵੇ, ਨਹੀਂ ਤੇ ਪੰਜਾਬ ਦੇ ਤੁਸੀਂ ਕਿੰਨੇ ਡੇਰੇ ਵੇਖ ਲਓ, ਲੋਕ ਪੁੱਤਾਂ ਦੀਆਂ ਅਰਦਾਸਾਂ ਕਰਾਉਂਦੇ। ਕਿਸੇ ਮੱਸਿਆ ਚੱਲ ਜਾਓ, ਉੱਥੇ ਪੁੱਤਾਂ ਦੀਆਂ ਅਰਦਾਸਾਂ ਹੋ ਰਹੀਆਂ ਨੇ, ਦਸਾਂ ਦਸਾਂ ਰੁਪਈਆਂ 'ਚ ਹੀ ਪੁੱਤ ਵੰਡੇ ਜਾ ਰਹੇ ਨੇ, ਲੋਕ ਖੁਸ਼ ਹੋ ਕੇ ਘਰ ਨੂੰ ਆ ਜਾਂਦੇ ਨੇ।
ਧੀ ਦੀ ਕੋਈ ਟਾਵੀਂ ਅਰਦਾਸ ਕਰਦਾ, ਤੁਸੀਂ ਸੁਣੀ ਹੋਵੇ ਤਾਂ ਮੈਨੂੰ ਜ਼ਰੂਰ ਦੱਸ ਦਿਓ। ਕਿਤੇ ਕੋਈ ਲਾਚੀਆਂ ਦੇਈ ਜਾਂਦਾ, ਕੋਈ ਲੌਂਗ ਦੇਈ ਜਾਂਦਾ ਹੈ, ਕੋਈ ਧਾਗੇ ਦੇਈ ਜਾਂਦਾ, ਕੋਈ ਤਵੀਤ ਦੇਈ ਜਾਂਦਾ ਹੈ। ਆਪਣੇ ਚੰਗੇ ਭਲੇ ਪਰਿਵਾਰ ਅਸੀਂ ਭੇਖੀਆਂ ਕੋਲ ਲੈ ਕੇ, ਪਖੰਡੀਆਂ ਕੋਲ ਲੈ ਕੇ ਤੁਰੇ ਫਿਰਦੇ। ਕਿੱਥੇ ਉਹ ਗੁਰੂ ਕੇ ਪਿਆਰੇ ਸਿੱਖ ਜਿਨ੍ਹਾਂ ਨੇ ਆਪਣੇ ਇੰਨੀ ਮੁਸੀਬਤ ਵਿੱਚ ਵੀ ਗੁਰੂ ਦਾ ਦਰ ਨਹੀਂ ਛੱਡਿਆ, ਅੱਜ ਸਾਡੇ ਸਿਰ ਤੇ ਕੋਈ ਆਰਾ ਨਹੀਂ ਲੈ ਕੇ ਬੈਠਾ। ਅੱਜ ਸਾਡੇ ਵਾਸਤੇ ਕੋਈ ਬੰਦ ਬੰਦ ਨਹੀਂ ਕੱਟਣ ਡਿਆ। ਅੱਜ ਸਾਡੇ ਲਈ ਕੋਈ ਸਵਾ ਮਣ ਦੀ ਕਣਕ ਰੱਖ ਕੇ ਨਹੀਂ ਬੈਠਾ, ਇਦਾਂ ਪੀਸਣਾ ਪੀਸੋਗੇ, ਤੁਹਾਡੇ ਬੱਚਿਆਂ ਦੇ ਅਸੀਂ ਖੱਲਾਂ ਉਤਾਰਾਂਗੇ ਨਾ। ਅੱਜ ਸਾਨੂੰ ਅਸੀਂ ਬਿਲਕੁਲ ਇੰਜੋਏ ਕਰ ਰਹੇ ਹਾਂ ਆਪਣੀ ਜ਼ਿੰਦਗੀ, ਫਿਰ ਵੀ ਅੱਜ ਮਾਂ ਕੋਲ ਆਪਣੇ ਬੱਚੇ ਨਾਲ sikhi ਦੀ ਗੱਲ ਕਰਨ ਦਾ ਵਕਤ ਹੀ ਹੈ ਨਹੀਂ।